ਧੰਮ ਸਵਈਏ ਸ੍ਰੀ ਮੁਖ ਬਾਕ ਮਹੱਲਾ ਪੰਜਵਾਂ ਇਕ ਓ ਅੰਕਾਰ ਸਤਗੁਰ ਪ੍ਰਸਾਦ ਕਾਚੀ ਦੇਹ ਮੋਹ ਫੁਨ ਬਾਂਦੀ ਸਾਠ ਕਠੋਰ ਕੁਚੀਲ ਕੁਗਿਆਨੀ ਭਾਵਤ ਭ੍ਰਮਤ ਰਹਿਨ ਨਹੀਂ ਪਾਵਤ ਪਾਰ ਬ੍ਰਹਮ ਕੀ ਗਤ ਨਹੀਂ ਜਾਨੀ ਜੋਨ ਰੂਪ ਮਾਇਆ ਮਦਮਤਾ ਵਿਚਰਤ ਵਿਕਲ ਬਡੋ ਅਭਮਾਨੀ ਪਰ ਤਨ ਪਰ ਅਪਵਾਦ ਨਾਰ ਨਿੰਦਾ ਇਹ ਮੀਠੀ ਜੀ ਮਾਹੇ ਹੈ ਧਾਨੀ ਬਲਵੰਚ ਛਾਪ ਕਰਤੇ ਉਪਾਵਾ ਪੇਖਤ ਸੁਨਤ ਪ੍ਰਭ ਅੰਤਰ ਜਾਮੀ ਸੀਲ ਧਰਮ ਦਇਆ ਸੋਚਨਾਸਤ ਆਇਓ ਸਰਨ ਜੀ ਕੇ ਦਾਨੀ ਕਰਨ ਕਰਨ ਸਮਰੱਥ ਸ੍ਰੀ ਧਰ ਰਾਖ લેਹੁ ਨਾਨਕ ਕੇ ਸੁਆਮੀ ਕੀਰਤ ਕਰਨ ਸਰਨ ਮਨ ਮੋਹਨ ਜੋ ਹਨ ਪਾਪ ਬਦਾਰਨ ਕੋ ਹਰ ਤਾਰਨ ਤਰਨ ਸਮਰੱਥ ਸਭੈ ਬਿਦ ਕੁਲਹਿ ਸਮੂਹ ਉਧਾਰਨ ਸੋ ਚੇਤ ਚੇਤ ਅਚੇਤ ਜਾਨ ਸਤ ਸੰਗਤ ਭਰਮ ਅੰਧੇਰ ਮੋਹੋਂ ਕਤ ਤੋਂ ਮੂਰਤ ਘਰੀ ਚਸਾ ਪਲ ਸਿਮਰਨ RAM ਨਾਮ ਰਸਨਾ ਸੰਗ ਲਉ ਹੋਛੋ ਕਾਜ ਅਲਪ ਸੁਖ ਬੰਦਨ ਕੋਟ ਜਨਮ ਕਹਾ ਦੁਖ ਭਾਉ ਸਿੱਖਿਆ ਸੰਤ ਨਾਮ ਭਜ ਨਾਨਕ ਰਾਮ ਰੰਗ ਆਤਮ ਸਿਉ ਰਉ ਰਚ ਕਰੇ ਤ ਖੇਤ ਤਨ ਨਿਰਮਤ ਦੁਰਲਭ ਦੇਹ ਸਵਾਰ ਧਰੀ ਖਾਨ ਪਾਨ ਸੋਦੇ ਸੁਖ ਪੁੰਚਤ ਸੰਕਟ ਕਾਟ ਬਿਪਤ ਹਰੀ ਮਾਤ ਪਿਤਾ ਭਾਈ ਅਰਬੰਦਪ ਬੂਜਨ ਕੀ ਸਭ ਸੂਜ ਪਰਿ ਵਰਦਮਾਨ ਹੋਵਤ ਦਿਨ ਪ੍ਰਤਨੇਤ आवत निकट बेखम्म जरि हे गुणहीन दीन माया क्रिम सिमर स्वामी एक करी कर गै ले हो कृपाल कृपा निद नानक काट भ्रम भरी हे मन मूष बिला मह गर्बत कर तब करत महामुगना संपत्ति दूल झोल संग झुलत माया मगन भ्रमत कुगना सुत बनता साजन सुख बंधप ता सयो मोह बडयो सो कला बोयो बीज अहं मम अंकुर बीतत औध करत अगना मृतमंजार प्रसार मुख निरखत पुंचत भुगत भूख भुखना ਸਿਮਰ ਗੋਪਾਲ ਦਿਆਲ ਸਤ ਸੰਗਤ ਨਾਨਕ ਜਗ ਜਾਨਤ ਸੁਪਨਾ ਦੇਹ ਨਾ ਗੇਹ ਨਾ ਨੇਹ ਨਾ ਨੀਤਾ ਮਾਇਆ ਮਤ ਕਹਾਂ ਲਊ ਗਾਰੂ 70 ਨਾ ਪੱਤਰ ਨਾ ਚੌਰ ਨਾ ਚਾਵਰ ਵਹਿਤੀ ਜਾਤ ਹਿਰਦੈ ਨਾ ਵਿਚਾਰੂ ਰੱਥ ਨਾ ਅਸਵ ਨਾ ਗਾਜ ਸੰਗਾਸਨ ਸੇਨਮਾ ਹੈ त्यागਤ ਨਾਗ ਸੁਧਾਰੂ ਸੂਰਨਾ ਬੀਰਨਾ ਮੀਰਨਾ ਖਾਨਮ ਸੰਗਨਾ ਕੋ ਦ੍ਰਿਸ਼ਟ ਨਿਹਾਰੂ ਕੋਟਨਾ ਓਟਨਾ ਕੋਸਨਾ ਛੋਟਾ ਕਰਤ ਵਿਕਾਰ ਦੂ ਕਰ ਝਾਰੂ ਮਿੱਤਰਨਾ ਪੁੱਤਰ ਕਲਤਰ ਸਾਜਨ ਸਖ ਉਲਟ ਤਜਾਤ ਬਿਰਖ ਕੀ ਛਾਰੂ ਦੀਨ ਦਿਆਲ ਪੁਰਖ ਪ੍ਰਭ ਪੂਰਨ ਛਿਨ ਛਿਨ ਸਿਮਰੋ ਹੋ ਅਗਮ ਅਪਾਰ ਹੋ ਸ੍ਰੀ ਪਤਨਾਥ ਸਰਨ ਨਾਨਕ ਜਨ ਏ ਭਗਵੰਤ ਕਿਰਪਾ ਕਰਤਾ ਰਹੁ ਪ੍ਰਾਨ ਮਾਨ ਦਾਨ ਮੰਗ ਜੋ ਹਨ ਹੀਤ ਚੀਤ ਦੇ ਲੈ ਲੈ ਪਾਰੀ ਸਾਜਨ ਸੈਨ ਮੀਤ ਸੁੱਤ ਭਾਈ ਤਾਹੂੰ ਤੇ ਲੈ ਰੱਖੀ ਨਿਰਾਰੀ ਸਾਮਨ ਪਾਵਨ ਕੂਰਕ ਮਾਵਨ ਇਹ ਵਿਦ ਕਰਤ ਆਉਦ ਤਨ ਜਾਰੀ ਕਰਮ ਧਰਮ ਸੰਜਮ ਸੋਚ ਨੀਮਾ ਚੰਚਲ ਸੰਗ ਸਗਲ ਵਿਦ ਹਾਰੀ ਪਾਸ ਪੰਖੀ ਬਿਰਖ ਅਸਥਾਵਰ ਬਹੁ ਵਿਦ ਜੂਨ ਭ੍ਰਮਿਓ ਅਤ ਭਾਰੀ ਹਿਨ ਪਲ ਚਸਾ ਨਾਮ ਨਹੀਂ ਸਿਮਰਿਓ ਦੀਨ ਨਾਨਕ ਪ੍ਰਾਨ ਪਤ ਸਾਰੀ ਖਾਨ ਪਾਨ ਮੀਠ ਰਸ ਭੋਜਨ ਅੰਤ ਕੀ ਬਾਰ ਹੋਤ ਕਤਖਾਰੀ ਨਾਨਕ ਸੰਤ ਚਰਨ ਸੰਗ ਉਦਰੀ ਹੋਰ ਮਾਇਆ ਮਗਨ ਚੱਲੇ ਸਭ ਧਾਰੀ ਬ੍ਰਹਮਾਦਿਕ ਸਿਵ ਸੰਦ ਮਨੀਸਰ ਰਸਕ ਰਸਕ ਠਾਕੁਰ ਗੁਣ ਗਾਵਤ ਇੰਦਰ ਮਨਿੰਦਰ ਖੋਜ ਤੇ ਗੋ ਰਖ ਧਰਨ ਗगन ਆਵਤ ਫੁਨ ਧਾਵਤ ਸਿੱਧ ਮਨੁਖਿਐ ਦੇਵ ਅਰਦਾਨਵ ਇਕ ਤਿਲਕਾਂ ਕੋ ਮਰਮ ਨਾ ਪਾਵਤ ਪ੍ਰਿਅ ਪ੍ਰਭ ਪ੍ਰੀਤ ਪ੍ਰੇਮ ਰਸ ਭਗਤੀ ਹਰ ਜਨ ਤਾਂ ਕੈ ਦਰਸ ਸਮਾਵਤ ਤਿਸਹਿ ਤਿਆਗ ਆਨ ਕਉ ਜਾ ਚਹਿ ਮੁਖਦੰਤ ਰਸਨ ਸਗਲ ਘਸ ਜਾਵਤ ਰੇ ਮਨ ਮੂੜ ਸਿਮਰ ਸੁਖ ਦਾਤਾ ਨਾਨਕ ਦਾਸ ਤੁਜਹਿ ਸਮਝਾਵਤ ਮਾਇਆ ਰੰਗ ਬਰੰਗ ਕਰਤ ਭ੍ਰਮ ਮੋਹ ਕੈ ਕੂਪ ਗੁਬਾਰ ਪਰਿਓ ਹੈ ਏਤਾ ਗੱਬ ਆਕਾਸ ਨਾ ਮਾਵਤ ਵਿਸਤਾ ਅਸਤ ਕ੍ਰਿਮ ਉਦਰ ਭਰਿਓ ਹੈ ਦੇਹ ਦਿੱਸਤਾਏ ਮਹਾ ਬਿਖਿਆ ਕੋ ਪਰ ਧਨ ਸੀਨ ਅਗਿਆਨ ਹਰਿਓ ਹੈ ਜੋ ਬਨ ਬੀਤ ਜਰਾ ਰੋਗ ਗਰਸਿਓ ਜਮ ਦੂਤਨ ਦਨ ਮਿਰਤ ਮਰਿਓ ਹੈ ਅਨਕ ਜੋਨ ਸੰਕਟ ਨਰਕ ਪੁੰਚਤ ਸਾਸਨ ਦੂਖ ਗਰਤ ਗਰਿਓ ਹੈ ਪ੍ਰੇਮ ਭਗਤ ਉਧਰਹਿ ਸੇ ਨਾਨਕ ਕਰਿ ਕਿਰਪਾ ਸੰਤ ਆਪ ਕਰਿਓ ਹੈ ਗੁਣ ਸਮੂਹ ਫਲ ਸਗਲ ਮਨੋਰਥ ਪੂਰਨ ਹੋਈ ਆਸ ਹਮਾਰੀ ਔਖਦ ਮੰਤਰ ਤੰਤਰ ਪਰ ਦੁਖ ਹਰ ਸਰਬ ਰੋਗ ਖੰਡਨ ਗੁਣਕਾਰੀ ਕਾਮ ਕ੍ਰੋਧ ਮਦ ਮਤਸਰ ਤ੍ਰਿਸ਼ਨਾ ਬਿਨ ਸਜਾਹੇ ਹਰ ਨਾਮ ਉਚਾਰੀ ਇਸਨਾਨ দান ਤਪਨ ਸੁਚ ਕਿਰਿਆ ਚਰਨ ਕਮਲ ਹਿਰਦੈ ਪ੍ਰਭ ਧਾਰੀ ਸਾਜਨ ਮੀਤ ਸਖਾ ਹਰ ਬੰਦਪ ਜੀ ਧਾਨ ਪ੍ਰਭ ਪ੍ਰਾਨ ਆਧਾਰੀ ਓਟ ਗਹੀ ਸੁਆਮੀ ਸਮਰਥ ਹੈ ਨਾਨਕ ਦਾਸ ਸਦਾ ਬਲੇਹਾਰੀ ਆਵਦ ਕਟਿਓ ਨਾ ਜਾਤ ਪ੍ਰੇਮ ਰਸ ਚਰਨ ਕਮਲ ਸੰਗ ਦਾਮਨ ਬੰਧਿਓ ਨਾ ਜਾਤ ਵਿਦੇ ਮਨ ਦਰਸ ਮਗ ਪਾਵਕ ਜਰਿਓ ਨਾ ਜਾਤ ਰਹਿਓ ਜਨ ਧੂਰ ਲਗ ਨੀਰ ਨਾ ਸਾਖ ਸਬੂਰ ਚਲਹਿ ਹਰ ਪੰਥ ਪਗ ਨਾਨਕ ਰੋਗ ਦੋਖ ਅਗ ਮੋਹ 시ਦੇ ਹਰ ਨਾਮ ਖਗ ਉਦਮ ਕਰ ਲਾਗੇ ਬਹੁ ਪੰਤੀ ਵਿਚ ਰਹੇ ਅਨਕ ਸਾਸਤਰ ਬਹੁ ਖਟੂਆ ਭਸਮ ਲਗਾਏ ਤੀਰਥ ਬਹੁ ਭ੍ਰਮਤੇ ਸੂਕਮ ਦੇਹ ਬੰਦਹਿ ਬਹੁ ਜਟੂਆ ਬਿਨ ਹਰ ਭਜਨ ਸਗਲ ਦੁਖ ਪਾਵਤ ਜਿਉ ਪ੍ਰੇਮ ਵਢਾਏ ਸੂਤ ਕੇ ਹਟੂਆ ਪੂਜਾ ਚੱਕਰ ਕਰਤ ਸੋਮ ਪਾਕਾ ਅਨਕ ਭਾਂਤ ਥਾਟਹਿ ਕਰ ਥਟੂਆ ਸਵਈਏ ਮਹੱਲੇ ਪਹਿਲੇ ਕੀ ਏਕਾ ਓ ਅੰਕਾਰ ਸਤਗੁਰ ਪ੍ਰਸਾਦ